ਅੱਜ ਦੇ ਮਿਨੀ ਬਲੌਗ ਸਾਰਿਆਂ ਦਾ ਸਵਾਗਤ ਆ। ਸਵੇਰੇ ਸਵੇਰੇ ਆ ਗਏ ਨਾਸ਼ਤੇ 'ਚ ਚੌਲ, ਜਸ਼ਮਨ ਕਰ ਰਿਹਾ ਨਾਸ਼ਤਾ। ਅੱਜ ਹੈਗੇ ਨੇ ਬਹੁਤ ਸਾਰੇ ਮੈਨੂੰ ਕੰਮ ਤੇ ਅਸੀਂ ਚੱਲੇ ਹਾਂ ਸ਼ਹਿਰ। ਜਸ਼ਮਨ ਮੇਰੇ ਨਾਲ ਚੱਲ ਪਿਆ, ਕਹਿੰਦਾ ਪਾਪਾ ਮੈਂ ਅੱਜ ਜਾਂਦਾ ਤੁਹਾਡੇ ਨਾਲ ਹੀ ਪੜ੍ਹ ਲੂੰਗਾ, ਮੈਂ ਮੈਂ ਤੁਹਾਡੇ ਨਾਲ ਜਾਣਾ, ਮੇਰਾ ਘਰੇ ਦਿਲ ਨਹੀਂ ਲੱਗ ਰਿਹਾ ਹੈਗਾ। ਮੈਂ ਕਿਹਾ ਚਲੋ ਠੀਕ ਆ। ਸ਼ਹਿਰ ਨੂੰ ਜਾਂਦੇ ਹੋਏ ਰਸਤੇ 'ਚ ਦੇਖੀ ਕੰਬਾਈਨ ਚੱਲਦੀ, ਸ਼ਾਇਦ ਬਾਸਮਤੀ ਜੀਰੀ ਵੱਢ ਰਹੀ ਸੀ, ਦੇਖ ਕੇ ਬਹੁਤ ਵਧੀਆ ਲੱਗਿਆ। ਅੱਜ ਮੌਸਮ ਵੀ ਬਹੁਤ ਵਧੀਆ। ਲਓ ਜੀ, ਹੁਣ ਆ ਗਏ ਆਪਾਂ ਸ਼ਹਿਰ। ਇੱਥੇ ਆਪਾਂ ਸਬਜ਼ੀ ਮੰਡੀ 'ਚ ਗੱਡੀ ਕਰ ਲਈ ਪਹਿਲਾਂ ਐਂਟਰ। ਇੱਥੋਂ ਲਵਾਂਗੇ ਆਪਾਂ ਫਰੂਟ, ਦੇਖਦੇ ਹਾਂ ਕਿਹੜਾ ਫਰੂਟ ਵਧੀਆ ਮਿਲਦਾ ਅਤੇ ਫਰੈਸ਼ ਤਾਜ਼ਾ ਹੋਵੇ ਜੋ, ਉਹ ਲਵਾਂਗੇ ਇੱਥੋਂ ਆਪਾਂ ਫਰੂਟ। ਜ਼ਿਆਦਾਤਰ ਤਾਂ ਇੱਥੇ ਐਪਲ ਆਇਆ ਹੋਇਆ, ਆਪਾਂ ਨੇ ਲੈ ਲਿਆ ਮੌਸਮੀਆਂ ਦਾ ਕੱਟਾ, ਦਸ ਕਿਲੋ ਦਾ ਤਕਰੀਬਨ ਕੱਟਾ ਅੱਜ ਮਿਲਿਆ ਪੰਜ ਸੌ ਦਾ, ਪਿੱਛੇ ਮਿਲਿਆ ਸੀ ਆਪਾਂ ਨੂੰ ਇਹ ਸਾਢੇ ਤਿੰਨ ਸੌ ਦਾ। ਅਤੇ ਇੱਕ ਆਪਾਂ ਲੈ ਲਈ ਐਪਲ ਦੀ ਪੇਟੀ। ਜਸ਼ਮਨ ਕਹਿੰਦਾ ਪਾਪਾ ਪੇਟੀ ਮੈਂ ਚੱਕ ਕੇ ਲੈ ਜਾਂਦਾ, ਤੁਸੀਂ ਚੱਕ ਲਿਆਓ ਮੌਸਮੀ। ਆਪਾਂ ਮੌਸਮੀ ਰੱਖਤੀ ਡਿੱਗੀ ਦੇ ਵਿੱਚ ਅਤੇ ਐਪਲ ਜਸ਼ਮਨ ਨੇ ਰੱਖਤੇ ਅਤੇ ਹੁਣ ਡਿੱਗੀ ਨੂੰ ਕਰਾਂਗੇ ਬੰਦ। ਜਸ਼ਮਨ ਜਿੱਦ ਕਰਨ ਲੱਗਿਆ, ਪਾਪਾ ਡਿੱਗੀ ਮੈਂ ਬੰਦ ਕਰਨੀ ਆ। ਮੈਂ ਕਿਹਾ ਚੱਲ ਤੂੰ ਵੱਡਾ ਹੋ ਗਿਆ, ਦੇਖ ਲੈਂਦੇ ਤੇਤੋਂ ਵੀ ਬੰਦ ਹੁੰਦੀ ਹੈ ਕਿ ਨਹੀਂ। ਜਸ਼ਮਨ ਲਓ ਜੀ ਡਿੱਗੀ ਕਰ ਰਿਹਾ ਬੰਦ। ਜਸ਼ਮਨ ਹੈਗਾ ਘੈਂਟ ਬੰਦਾ, ਇਹਨੇ ਡਿੱਗੀ ਕਰਤੀ ਬੰਦ। ਹੁਣ ਅਸੀਂ ਆ ਗਏ ਟੇਲਰ ਦੀ ਸ਼ੋਪ 'ਤੇ ਹਰਸ਼ਪ੍ਰੀਤ ਨੂੰ ਲੈ ਕੇ। ਹਰਸ਼ਪ੍ਰੀਤ ਤੇ ਪੈਂਟ ਸਟਿਚ ਕਰਵਾਉਣੀ ਆ। ਹਰਸ਼ਪ੍ਰੀਤ ਨਾਪ ਦੇ ਰਿਹਾ ਸੀ। ਜਸ਼ਮਨ ਜੀ ਇੱਧਰ ਆਪਣਾ ਸ਼ੀਸ਼ੇ 'ਤੇ ਖੜ੍ਹ ਕੇ ਆਪਣੇ ਆਪ ਨੂੰ ਦੇਖ ਰਹੇ ਨੇ ਅਤੇ ਸਾਨੂੰ ਉੱਧਰੋਂ ਪਾਣੀ ਅਤੇ ਕੋਲਡ ਡਰਿੰਕ ਆ ਗਿਆ। ਜਸ਼ਮਨ ਕਹਿੰਦਾ ਮੈਂ ਤਾਂ ਵੀ ਕੋਲਡ ਡਰਿੰਕ ਲਊ, ਆਪਾਂ ਪਾਣੀ ਲੈ ਲਿਆ। ਹਰਸ਼ਪ੍ਰੀਤ ਨੇ ਵੀ ਨਾਲ ਦੇਖ ਕੇ ਕੋਲਡ ਡਰਿੰਕ ਚੱਕ ਲਿਆ। ਜਸ਼ਮਨ ਖੜ੍ਹਾ ਸ਼ੀਸ਼ੇ ਮੂਹਰੇ, ਅਸੀਂ ਵੀ ਪਿਓ ਪੁੱਤ ਆ ਕੇ ਨਾਲ ਖੜ੍ਹ ਗਏ। ਮੈਂ ਕਿਹਾ ਚਲੋ ਫੋਟੋ ਖਿੱਚਦੇ ਹਾਂ ਆਪਾਂ, ਦੇਖਦੇ ਹਾਂ ਕਿੰਨੀ ਵਧੀਆ ਫੋਟੋ ਆਊਗੀ। ਹੁਣ ਆ ਗਏ ਅਸੀਂ ਸ਼ੂ ਵਾਲੀ ਸ਼ੋਪ 'ਤੇ ਅਤੇ ਹਰਸ਼ਪ੍ਰੀਤ ਨੇ ਲੈਣੇ ਸੀ ਸ਼ੂ। ਸ਼ੂ ਵੀ ਇਹਦੇ ਪਹਿਲੀ ਵਾਰੇ ਪਸੰਦ ਆ ਗਏ, ਪਾਉਣ ਨੂੰ ਵੀ ਕੰਫਰਟੇਬਲ ਨੇ। ਹੁਣ ਚੱਲਦੇ ਹਾਂ ਘਰ ਨੂੰ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ, ਦੱਸਿਓ ਕਿੱਦਾਂ ਲੱਗੀ ਵੀਡੀਓ।